ਤੇ ਨੰਨਾ ਸਾਨੂੰ ਅਸੀਂ ਪਹਿਲਾਂ ਕਦੀ ਸੁਣਿਆ ਨਹੀਂ, ਪਾਰਟੀ ਕਿਹੜੀ ਹੈ ਤੁਹਾਡੀ, ਕਿਹੜਾ?
ਇਹ ਆਪਾਂ ਪੂਰੇ ਛਾਏ ਹੋਏ, ਪੂਰੇ ਪਟਿਆਲਾ ਲੋਕ ਸਭਾ 'ਚ ਆਪਣੀ ਚਰਚਾ ਹੋ ਰਹੀ ਹੈ, ਆ ਗਿਆ ਨੰਨਾ, ਛਾ ਗਿਆ ਨੰਨਾ। ਮੈਂ ਕਹਿੰਦਾ ਵੱਡੇ ਵੱਡੇ ਲੀਡਰ ਹਿਲਾ ਕੇ ਰੱਖੇ ਹੋਏ ਨੇ ਆਪਾਂ। ਹਾਂਜੀ ਹਾਂਜੀ ਭਾਜੀ, ਆਪਣੀ ਪਾਰਟੀ ਹੈਗੀ ਹੈ ਬੇਗਮਪੁਰਾ ਫਰੰਟ ਪਾਰਟੀ ਹੈ ਨੀਟੂ ਸ਼ਟਰਾਂ ਵਾਲੇ ਦੀ ਜੀ। ਤੇ ਪਹਿਲਾਂ ਉਸ ਤੋਂ ਪਹਿਲਾਂ ਅਸੀਂ ਸਮਾਣੇ ਜਾ ਕੇ ਆਏ ਸੀਗੇ ਤੇ ਅੱਜ ਪਟਿਆਲੇ ਤੋਂ ਬੜੇ ਫੋਨ ਆ ਰਹੇ ਸੀ, ਭਾਜੀ ਤੁਸੀਂ ਆਓ ਸਾਡੇ ਇੱਥੇ ਪਟਿਆਲੇ ਆ ਕੇ ਪ੍ਰਚਾਰ ਕਰੋ। ਮੈਂ ਕਿਹਾ ਭਾਜੀ ਮੈਂ ਪੂਰੇ ਪਟਿਆਲਾ ਲੋਕ ਸਭਾ 'ਚ ਘੁੰਮਣਾ ਹੈ। ਉਹ ਭਾਜੀ ਇਹ ਵੱਡੀਆਂ ਵੱਡੀਆਂ ਪਾਰਟੀਆਂ ਨਾ ਦੇਖੀਆਂ ਸੀਗੀਆਂ, ਵੱਡੇ ਵੱਡੇ ਵਾਅਦੇ ਜੇ ਕਰ ਲੈਂਦੀਆਂ, ਨਿਭਾਉਂਦੀਆਂ ਹੈ ਨਹੀਂ ਗੀਆਂ।
ਨੰਨੇ, ਜਿਹੜੀ ਪਾਰਟੀ ਚੁਣੀ ਹੈਗੀ ਹੈ ਤੁਸੀਂ, ਨੀਟੂ ਸ਼ਟਰਾਂ ਵਾਲੇ ਦੀ ਪਾਰਟੀ ਬਣਾਈ, ਉਹਨੂੰ ਤਾਂ ਯਾਰ ਆਪਦੇ ਘਰ ਦੀਆਂ ਵੋਟਾਂ ਨਹੀਂ ਪਈਆਂ ਸੀਗੀਆਂ, ਫਿਰ ਤੁਹਾਨੂੰ ਕਿੱਦਾਂ ਪਈ?
ਭਾਜੀ ਵੋਟਾਂ ਉਹਨਾਂ ਨੂੰ ਪਈਆਂ ਸੀ, ਆ ਈਵੀਐਮ ਨੇ ਨਹੀਂ ਪਾਉਣ ਦਿੱਤੀਆਂ। ਇਹ ਈਵੀਐਮ ਦੀ ਗੜਬੜੀ ਕਰਕੇ ਨਹੀਂ ਵੋਟਾਂ ਪਈਆਂ ਉਹਨਾਂ ਨੂੰ, ਵੋਟਾਂ ਤਾਂ ਉਹਨਾਂ ਨੂੰ ਵਿਚਾਰਿਆਂ ਨੂੰ ਪਈਆਂ ਸੀਗੀਆਂ। ਭਾਜੀ ਲੋਕਾਂ ਨੇ ਨਾ ਮਨ ਬਣਾ ਲਿਆ ਕਿ ਐਤਕੀ ਇਹ ਵੱਡੇ ਲੀਡਰ ਜਿਹੜੇ ਜੰਪਾਂ ਮਾਰ ਕੇ ਇੱਧਰ ਤੋਂ ਉੱਧਰ ਆ ਰਹੇ ਨੇ ਨੀ, 20 ਸਾਲ ਇੱਕ ਪਾਸੇ ਰਾਜ ਭੋਗ ਲਿਆ, ਹੁਣ ਦੇਖਿਆ ਇੱਥੇ ਦਾਲ ਗਲਣੀ ਨਹੀਂ, ਹੁਣ ਦੂਜੇ ਪਾਸੇ ਪਲਟੀ ਮਾਰ ਲਓ।
ਕੀ ਹਾਲ ਹੈ ਜੀ? ਬਾਈ ਜੀ, ਇਹ ਕੀ ਸਿਸਟਮ ਹੈ, ਆ ਗਿਆ ਨੰਨਾ ਛਾ ਗਿਆ ਨੰਨਾ?
ਉਹ ਭਾਜੀ ਆਪਾਂ ਇਲੈਕਸ਼ਨਾਂ 'ਚ ਖੜੇ ਹੋਏ ਆ ਨਾ ਜੀ, ਪਟਿਆਲਾ ਹਾਂਜੀ, ਪਟਿਆਲਾ ਲੋਕ ਸਭਾ ਦਾ ਚੁਣਾਵ ਲੜਨਾ, ਤੁਹਾਨੂੰ ਪਤਾ ਨਹੀਂ ਜੀ?
ਲੋਕ ਸਭਾ ਦੇ ਇਲੈਕਸ਼ਨ 'ਚ। ਤੇ ਮੈਂ ਉਹ ਦੇਖਿਆ ਹੁਣ ਤੁਸੀਂ ਗਲੀਆਂ ਮੁਹੱਲਿਆਂ ਦੇ ਵਿੱਚ ਜਾ ਜਾ ਕੇ ਕਰ ਰਹੇ ਹੈਗੇ ਹੋ, ਆ ਗਿਆ ਨੰਨਾ ਛਾ ਗਿਆ ਨੰਨਾ। ਤੇ ਨੰਨਾ ਸਾਨੂੰ ਅਸੀਂ ਪਹਿਲਾਂ ਕਦੀ ਸੁਣਿਆ ਨਹੀਂ, ਪਾਰਟੀ ਕਿਹੜੀ ਹੈ ਤੁਹਾਡੀ, ਕਿਹੜਾ?
ਜੀ ਆਪਾਂ ਪੂਰੇ ਛਾਏ ਹੋਏ ਆ, ਪੂਰੇ ਪਟਿਆਲਾ ਲੋਕ ਸਭਾ 'ਚ ਆਪਣੀ ਚਰਚਾ ਹੋ ਰਹੀ ਹੈ, ਆ ਗਿਆ ਨੰਨਾ, ਛਾ ਗਿਆ ਨੰਨਾ। ਮੈਂ ਕਹਿੰਦਾ ਵੱਡੇ ਵੱਡੇ ਲੀਡਰ ਹਿਲਾ ਕੇ ਰੱਖੇ ਹੋਏ ਨੇ ਆਪਾਂ।
ਬਾਈ ਜੀ, ਕਿਹੜੀ ਪਾਰਟੀ ਤੋਂ, ਮੈਂ ਕਿ ਆਜ਼ਾਦ ਉਮੀਦਵਾਰ ਤਾਂ ਲੜ ਰਹੇ ਹੋ, ਕੋਈ ਪਾਰਟੀ ਦੇ ਨਾਲ ਵੀ ਸੰਬੰਧਿਤ?
ਹਾਂਜੀ ਹਾਂਜੀ ਭਾਜੀ, ਆਪਣੀ ਪਾਰਟੀ ਹੈਗੀ ਹੈ ਬੇਗਮਪੁਰਾ ਫਰੰਟ ਪਾਰਟੀ ਹੈ ਨੀਟੂ ਸ਼ਟਰਾਂ ਵਾਲੇ ਦੀ ਜੀ। ਹਾਂਜੀ, ਉਹਨਾਂ ਚੋਂ ਚੁਣਾਵ ਲੜ ਰਹੇ ਹਾਂ ਆਪਾਂ ਜੀ।
ਤੇ ਬਾਈ ਰਹਿੰਦੇ ਕਿੱਥੇ ਹੋ ਤੁਸੀਂ?
ਆਪਾਂ ਰਹਿੰਦੇ ਰਾਜਪੁਰੇ ਤੇ ਰਹਿੰਦੇ ਜੀ।
ਤੇ ਅੱਜ ਪਟਿਆਲੇ ਦੇ ਵਿੱਚ ਗਲੀਆਂ ਗਲੀਆਂ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਤੁਹਾਡੇ ਵੱਲੋਂ।
ਭਾਜੀ ਲੋਕਾਂ ਦੇ ਫੋਨ ਆ ਰਹੇ ਸੀ ਬੜੇ। ਪਹਿਲਾਂ ਅਸੀਂ ਕੱਲ ਨਾਭੇ ਗਏ ਸੀਗੇ, ਫਿਰ ਪਹਿਲਾਂ ਉਸ ਤੋਂ ਪਹਿਲਾਂ ਅਸੀਂ ਸਮਾਣੇ ਜਾ ਕੇ ਆਏ ਸੀਗੇ ਤੇ ਅੱਜ ਪਟਿਆਲੇ ਤੋਂ ਬੜੇ ਫੋਨ ਆ ਰਹੇ ਸੀ, ਭਾਜੀ ਤੁਸੀਂ ਆਓ ਸਾਡੇ ਇੱਥੇ ਪਟਿਆਲੇ ਆ ਕੇ ਪ੍ਰਚਾਰ ਕਰੋ। ਮੈਂ ਕਿਹਾ ਭਾਜੀ ਮੈਂ ਪੂਰੇ ਪਟਿਆਲਾ ਲੋਕ ਸਭਾ 'ਚ ਘੁੰਮਣਾ ਹੈ, ਆਉਣਾ ਹੈ ਮੈਂ ਵੋਟਾਂ ਮੰਗਣ। ਕਹਿੰਦੇ ਤੁਸੀਂ ਗੱਲ ਕਰੋ, ਗੱਡੀਆਂ ਭੇਜ ਦਿਓ। ਮੈਂ ਕਿਹਾ ਮਹਾਰਾਜ ਅਸੀਂ ਪੈਦਲ ਘੁੰਮਣ ਵਾਲੇ ਹਾਂ ਤੇ ਜਾਂ ਐਕਟਿਵਾ 'ਤੇ ਘੁੰਮਣ ਵਾਲੇ ਹਾਂ, ਅਸੀਂ ਗੱਡੀਆਂ 'ਤੇ ਘੁੰਮਣ ਵਾਲੇ ਨਹੀਂ ਹਾਂ, ਅਸੀਂ ਫਾਲਤੂ ਦੇ ਖਰਚੇ ਨਹੀਂ ਕਰਨ ਵਾਲੇ, ਅਸੀਂ ਆਵਾਂਗੇ, ਕੋਈ ਗੱਲ ਨਹੀਂ, ਚਿੰਤਾ ਨਾ ਕਰੋ। ਅੱਜ ਫਿਰ ਪਟਿਆਲੇ ਆਏ ਹਾਂ, ਭਰਪੂਰ ਸਮਰਥਨ ਮਿਲਿਆ, ਬੜਾ ਸਾਥ ਦੇ ਰਹੇ ਨੇ ਲੋਕੀ।
ਨੰਨੇ, ਪੂਰਾ ਨਾਮ ਕੀ ਹੈ ਤੁਹਾਡਾ?
ਆਪਣਾ ਭਾਜੀ ਨਾਮ ਹੈਗਾ ਨੀਰਜ ਕੁਮਾਰ ਨੰਨਾ।
ਤੇ ਜਿਹੜਾ ਨੀਰਜ ਕੁਮਾਰ ਨੰਨਾ ਹੈਗਾ, ਤਾਂ ਨੰਨੇ ਦੇ ਦਿਮਾਗ 'ਚ ਆਇਆ ਕਿਵੇਂ ਕਿ ਆਪਾਂ ਨੂੰ ਜਿਹੜੀਆਂ ਇਹ ਇਲੈਕਸ਼ਨਾਂ ਦੇ ਵਿੱਚ ਲੜਨਾ ਚਾਹੀਦਾ ਹੈ?
ਉਹ ਭਾਜੀ ਇਹ ਵੱਡੀਆਂ ਵੱਡੀਆਂ ਪਾਰਟੀਆਂ ਨਾ ਦੇਖੀਆਂ ਸੀਗੀਆਂ, ਵੱਡੇ ਵੱਡੇ ਵਾਅਦੇ ਜੇ ਕਰ ਲੈਂਦੀਆਂ, ਨਿਭਾਉਂਦੀਆਂ ਹੈ ਨਹੀਂ ਗੀਆਂ। ਉਹ ਜਨਤਾ ਉੱਥੇ ਦੇ ਉੱਥੇ ਪਈ ਹੈ। ਤਾਂ ਮੈਂ ਕਿਹਾ ਵੀ ਫਿਰ ਜਦੋਂ ਚਲੋ ਜਦੋਂ ਪਹਿਲਾਂ ਤਾਂ ਇਹ ਪਹਿਲਾਂ ਤਾਂ ਇਹ ਜਨਤਾ ਦੀ ਆਵਾਜ਼ ਨੂੰ ਚੁੱਕਦੀਆਂ ਨਹੀਂ ਗੀਆਂ। ਜੇ ਉਹ ਜਨਤਾ ਆਵਾਜ਼ ਚੁੱਕਦੀ ਹੈ ਤਾਂ ਫਿਰ ਇਹਨਾਂ ਨੂੰ ਦਬਾ ਲਿਆ ਜਾਂਦਾ ਹੈ। ਤਾਂ ਮੈਨੂੰ ਪਿੱਛੇ ਜੇ ਦੇਖਿਆ ਮੈਂ, ਕਈ ਲੋਕਾਂ ਨੂੰ ਨਾ ਇਹਨਾਂ ਨੇ ਦਬਾ ਕੇ ਜੇ ਰੱਖਿਆ। ਮੈਂ ਉਹਨਾਂ ਨੂੰ ਕਿਹਾ, ਯਾਰ ਤੁਸੀਂ ਖੁੱਲ੍ਹ ਕੇ ਕੰਮ ਕਿਉਂ ਨਹੀਂ ਕਰਦੇ? ਕਹਿੰਦੇ ਕੀ ਕਰੀਏ ਯਾਰ, ਰਾਜਨੀਤੀ ਪਾਰਟੀਆਂ ਕੰਮ ਕਰਨ ਕਿੱਥੇ ਦਿੰਦੀਆਂ। ਉਹ ਮੈਂ ਕਿਹਾ ਫਿਰ ਐਂ ਕਰੋ ਯਾਰ, ਐਤਕੀ ਆਪਾਂ ਚੋਣ ਲੜਦੇ ਆ। ਉਹ ਸਾਡਾ ਬੈਠੇ ਬੈਠੇ ਗੱਲਾਂ ਗੱਲਾਂ 'ਚ ਵਿਚਾਰ ਬਣ ਗਿਆ। ਮੇਰੀ ਜਨਤਾ ਨੇ ਤੇ ਮੇਰੇ ਸਪੋਰਟਰਾਂ ਨੇ ਮੈਨੂੰ ਸਪੋਰਟ ਕੀਤੀ। ਆਪਾਂ ਕਿਹਾ ਚੱਲ ਯਾਰ ਲੜ ਲੈਂਦੇ ਹਾਂ, ਆਪਾਂ ਲੜ ਪਏ ਚੁਣਾਵ। ਮੈਂ ਕਿਹਾ ਆਪਾਂ ਫਿਰ ਆਪਾਂ ਜਿੱਤ ਗਏ ਨਾ, ਤਾਂ ਆਪਾਂ ਤਾਂ ਮੈਂ ਜਿਹੜਾ ਪਟਿਆਲੇ ਦੀ ਪੂਰੀ ਲੋਕ ਸਭਾ, ਪਟਿਆਲੇ ਦੀ ਜਿੰਨੀ ਵੀ ਜਨਤਾ ਨਾ, ਇਹਨਾਂ ਸਾਰੀ ਨੂੰ ਆਜ਼ਾਦ ਕਰਾ ਦੇਣਾ ਵੀ ਆਪਣਾ ਬੇਟੈਨਸ਼ਨ ਹੋ ਕੇ ਚੁਣਾਵ ਤੁਸੀਂ ਕੰਮ ਕਰੋ ਆਪਣਾ।
ਪਰ ਨੰਨੇ, ਜਿਹੜੀ ਪਾਰਟੀ ਚੁਣੀ ਹੈਗੀ ਹੈ ਤੁਸੀਂ, ਨੀਟੂ ਸ਼ਟਰ ਵਾਲੇ ਦੀ ਪਾਰਟੀ ਬਣਾਈ, ਉਹਨੂੰ ਤਾਂ ਯਾਰ ਆਪਦੇ ਘਰ ਦੀਆਂ ਵੋਟਾਂ ਨਹੀਂ ਪਈਆਂ ਸੀਗੀਆਂ, ਫਿਰ ਤੁਹਾਨੂੰ ਕਿੱਦਾਂ ਪੈ ਜਾਣਗੀਆਂ?
ਭਾਜੀ, ਵੋਟਾਂ ਉਹਨਾਂ ਨੂੰ ਪਈਆਂ ਸੀ, ਆ ਈਵੀਐਮ ਨੇ ਨਹੀਂ ਪਾਣ ਦਿੱਤੀਆਂ। ਇਹ ਈਵੀਐਮ ਦੀ ਗੜਬੜੀ ਕਰਕੇ ਨਹੀਂ ਵੋਟਾਂ ਪਈਆਂ ਉਹਨਾਂ ਨੂੰ। ਵੋਟਾਂ ਤਾਂ ਉਹਨਾਂ ਨੂੰ ਵਿਚਾਰਿਆਂ ਨੂੰ ਪਈਆਂ ਸੀਗੀਆਂ ਜੀ।
ਪਰ ਕਹਿੰਦੇ ਪਾਈਆਂ 9 ਵੋਟਾਂ ਤਾਂ ਘਰ ਦੀਆਂ ਸੀ, ਪਈਆਂ ਹੀ 5 ਸੀ।
ਭਾਜੀ, ਹੁਣ ਉਹੀ ਤਾਂ ਗੱਲ ਕਰ ਰਹੇ ਹਾਂ, 9 ਵੋਟਾਂ ਤਾਂ ਉਹਨਾਂ ਦੇ ਘਰ ਦੀਆਂ ਨੇ, ਉਹ ਤਾਂ ਪਈਆਂ ਨਾ, ਕਮ ਸੇ ਕਮ ਵੋਟਾਂ ਤਾਂ ਬਹੁਤ ਪਈਆਂ ਸੀ। ਪਰ ਚਲੋ ਜੇ ਤੁਸੀਂ ਜ਼ਿਆਦਾ ਨਾ ਲਾਓ, ਹੋਰਾਂ ਦਾ ਨਹੀਂ ਵਿਸ਼ਵਾਸ, ਆਪਣੇ 9 ਵੋਟਾਂ ਤਾਂ ਲਾਓ। ਉਹ 9 ਚੋਂ ਵੀ 4 ਨਿਕਲੀਆਂ, ਤਾਂ ਇਹ ਤੋਂ ਤਾਂ ਸਿੱਧਾ ਸਿੱਧਾ ਪਤਾ ਕਿ ਆਪਾਂ ਨੂੰ ਈਵੀਐਮ 'ਚ ਹੀ ਗੜਬੜੀ ਸੀਗੀ। ਤੇ ਹੁਣ ਤੁਸੀਂ ਆ ਪਿੱਛੇ ਜੇ ਵੀ ਦੇਖਿਆ, ਕੱਲ੍ਹ ਦੀ ਖਬਰ ਹੈ ਇੱਕ, ਕੱਲ੍ਹ ਇੱਕ ਯੂਪੀ ਦੇ ਵਿੱਚ ਉਹ ਹਾਥੀ ਨੂੰ ਵੋਟ ਪਾ ਰਹੇ ਆ ਲੋਕ, ਉਹ ਪਰਚੀ ਨਿਕਲੀ ਆ ਕਮਲ ਦੇ ਫੁੱਲ ਦੀ। ਤਾਂ ਹੁਣ ਤੁਸੀਂ ਦੇਖੋ, ਹੁਣ ਉਹ ਚੁਣਾਵ ਕਮਿਸ਼ਨ ਨੇ ਵੀ ਇਨਕੁਆਇਰੀ ਬਿਠਾਈ ਹੈ, ਹੁਣ ਪਤਾ ਨਹੀਂ ਇਨਕੁਆਇਰੀ 'ਚ ਕੀ ਹੁੰਦਾ ਕੀ ਨਹੀਂ।
ਨੰਨੇ, ਕੰਮ ਕੀ ਕਰਦੇ ਹੋ?
ਕੰਮ ਭਾਜੀ ਆਪਣਾ ਚਾਹ ਦਾ ਕੰਮ ਹੈ, ਰਾਜਪੁਰੇ ਦੇ ਵਿੱਚ ਛੋਟੀ ਜਿਹੀ ਦੁਕਾਨ ਹੈ। ਉਹ ਮੈਂ ਸਵੇਰੇ 8 ਵਜੇ ਤੋਂ ਲੈ ਕੇ 2 ਵਜੇ ਤੱਕ ਕੰਮ ਕਰਦਾ ਤੇ ਉਸ ਤੋਂ ਬਾਅਦ ਮੈਂ ਆਪਣਾ ਪ੍ਰਚਾਰ 'ਤੇ ਨਿਕਲ ਜਾਂਦਾ ਜੀ।
ਨੰਨੇ, ਤੁਹਾਨੂੰ ਨਹੀਂ ਲੱਗਦਾ ਪਟਿਆਲਾ ਦੀ ਇੱਕ ਹੋਟ ਸੀਟ ਹੈਗੀ ਆ, ਵੱਡੇ ਵੱਡੇ ਜਿਹੜੇ ਇੱਥੇ ਲੀਡਰ ਲੜ ਰਹੇ ਹੈਗੇ ਆ ਲਗਾਤਾਰ, ਮਹਾਰਾਣੀ ਪ੍ਰਨੀਤ ਕੌਰ ਕਈ ਵਾਰ ਐਮਪੀ ਬਣੇ ਆ, ਕਿਵੇਂ ਮੁਕਾਬਲਾ ਕਰ ਪਾਓਗੇ ਤੁਸੀਂ ਇਹਨਾਂ ਦੇ ਨਾਲ ਯਾਰ?
ਉਹ ਭਾਜੀ, ਲੋਕਾਂ ਨੇ ਨਾ ਮਨ ਬਣਾ ਲਿਆ ਕਿ ਐਤਕੀ ਇਹ ਵੱਡੇ ਲੀਡਰ ਜਿਹੜੇ ਜੰਪਾਂ ਮਾਰ ਕੇ ਇੱਧਰ ਤੋਂ ਉੱਧਰ ਆ ਰਹੇ ਨੇ ਜੀ, 20 ਸਾਲ ਇੱਕ ਪਾਸੇ ਰਾਜ ਭੋਗ ਲਿਆ, ਹੁਣ ਦੇਖਿਆ ਇੱਥੇ ਦਾਲ ਗਲਣੀ ਨਹੀਂ, ਹੁਣ ਦੂਜੇ ਪਾਸੇ ਪਲਟੀ ਮਾਰ ਲਓ। ਇਹ ਸਾਰੇ ਲੀਡਰਾਂ ਦਾ ਆਹੀ ਕੰਮ ਹੈ, ਇੱਧਰ ਉੱਧਰ ਪਲਟੀਆਂ ਮਾਰ ਰਹੇ ਨੇ। ਪਰ ਲੋਕਾਂ ਨੇ ਮਨ ਬਣਾ ਲਿਆ ਕਿ ਐਤਕੀ ਅਸੀਂ ਇੱਕ ਆਮ ਚਾਹ ਵਾਲੇ ਨੂੰ ਲੈ ਕੇ ਆਉਣਾ ਜੋ ਸਾਡੀ ਆਵਾਜ਼ ਚੱਕੇਗਾ। ਲੋਕਾਂ ਨੂੰ ਵਿਸ਼ਵਾਸ ਹੈ ਮੇਰੇ 'ਤੇ ਔਰ ਇਸੇ ਕਰਕੇ ਮੈਂ ਪੂਰੇ ਪਟਿਆਲਾ ਲੋਕ ਸਭਾ ਦੇ ਵਿੱਚ ਛਾਇਆ ਹੋਇਆ। ਆ ਗਿਆ ਨੰਨਾ, ਛਾ ਗਿਆ ਨੰਨਾ।
ਨੰਨੇ, ਏਜੰਡੇ ਕੀ ਰਹਿਣਗੇ ਆਉਣ ਵਾਲੇ ਦਿਨਾਂ ਦੇ ਵਿੱਚ? ਅਗਰ ਜਿੱਤ ਜਾਂਦੇ ਹੋ ਤੁਸੀਂ ਤਾਂ ਕਿਸ ਤਰ੍ਹਾਂ ਦੇ ਲੋਕਾਂ ਨੂੰ ਕੰਮ ਕਰ ਰਹੇ ਹੋ ਕਿ ਆਹ ਸਾਨੂੰ ਵੋਟ ਪਾਓ, ਮੈਂ ਇਦਾਂ ਦੇ ਕੰਮ ਕਰਵਾ ਦਾਂਗਾ ਅੱਗੇ?
ਦੇਖੋ, ਮੇਰੇ ਏਜੰਡੇ ਜਿਹੜੇ ਮੇਨ ਹੈਗੇ ਨੇ ਉਹ ਗਰੀਬਾਂ ਲਈ ਨੇ, ਚਾਹੇ ਉਹ ਤੁਸੀਂ ਰੇਹੜੀ ਫੜੀ ਵਾਲੇ ਲਾ ਲਓ, ਚਾਹੇ ਤੁਸੀਂ ਆਪਣਾ ਮਜ਼ਦੂਰ ਲਾ ਲਓ, ਚਾਹੇ ਤੁਸੀਂ ਆਂਗਣਵਾੜੀ, ਆਸ਼ਾ ਵਰਕਰ ਜਾਂ ਮਿਡ ਡੇ ਮੀਲ ਵਰਕਰ, ਇਹੋ ਜਿਹੇ ਲੋਕਾਂ ਦੇ ਮੈਂ ਮੁੱਦੇ ਲੈ ਕੇ ਆਉਂਗਾ। ਇੱਕ ਉਹੋ ਜਿਹੇ ਲੋਕਾਂ ਦੇ ਮੁੱਦੇ ਵੀ ਲੈ ਕੇ ਆਉਂਗਾ ਜਿਹੜੇ ਅੱਜ ਕੱਲ੍ਹ ਨੌਜਵਾਨ ਇੱਕ ਇਹੋ ਜਿਹਾ ਤਬਕਾ ਹੈ ਕਿ ਜਿਹੜੇ ਕਿਸੇ ਘਰੇਲੂ ਕਾਰਨਾਂ ਦੇ ਕਰਕੇ ਪੜ੍ਹ ਲਿਖ ਨਹੀਂ ਸਕਦੇਗੇ ਅਤੇ ਉਹਨਾਂ ਨੂੰ ਕੋਈ ਸਰਕਾਰ ਵੱਲੋਂ ਸਹੂਲਤਾਂ ਨਹੀਂ ਮਿਲਦੀਆਂ ਹੈਗੀਆਂ। ਤਾਂ ਮੈਂ ਉਹਨਾਂ ਲੋਕਾਂ ਦੀ ਜਾ ਕੇ ਆਵਾਜ਼ ਚੱਕੂੰਗਾ। ਮੈਂ ਉਹਨਾਂ ਲੋਕਾਂ ਲਈ ਸਰਕਾਰੀ ਨੌਕਰੀਆਂ ਲੈ ਕੇ ਆਉਂਗਾ ਜਿਹੜੇ ਘਰੇਲੂ ਕਾਰਨਾਂ ਕਰਕੇ ਪੜ੍ਹ ਲਿਖ ਨਹੀਂ ਸਕੇ, ਅੱਜ ਬੇਰੁਜ਼ਗਾਰ ਨੇ, ਦਿਹਾੜੀ ਲੱਪੇ ਕਰ ਰਹੇ ਨੇ। ਮੈਂ ਉਹਨਾਂ ਲੋਕਾਂ ਦੇ ਲਈ ਕੰਮਕਾਰ ਲੈ ਕੇ ਆਉਂਗਾ। ਇੱਕ ਤੁਸੀਂ ਲਾ ਲਓ, ਮੈਂ ਇੱਕ ਲੋਕਾਂ ਨੂੰ ਇਹ ਅਪੀਲ ਕਰਨੀ ਚਾਹੂੰਗਾ ਕਿ ਤੁਸੀਂ ਆ ਜਿਹੜੇ ਫ੍ਰੀ ਦਾ ਰਾਸ਼ਨ ਹੈ, ਇਹ ਲੈਣਾ ਬੰਦ ਕਰ ਦਿਓ, ਕਿਉਂਕਿ ਜੇ ਤੁਸੀਂ ਇਹ ਰਾਸ਼ਨ ਲਓਗੇ, ਸਰਕਾਰਾਂ ਤੁਹਾਨੂੰ ਇਹ ਰਾਸ਼ਨ ਦੇ ਕੇ ਗਰੀਬ ਕਰ ਰਹੀਆਂ। ਸਰਕਾਰਾਂ ਕਦੀ ਨਹੀਂ ਚਾਹਣਗੀਆਂ ਕਿ ਲੋਕ ਗਰੀਬ ਤੋਂ ਅਮੀਰ ਹੋਣ ਜਾਂ ਇਹਨਾਂ ਦਾ ਭਵਿੱਖ ਆਉਣ ਵਾਲਾ ਚੰਗਾ ਹੋਵੇ। ਜੇ ਅੱਜ ਤੁਸੀਂ ਸਾਰੀ ਉਮਰ ਆਪਣੀ ਤਾਂ ਜ਼ਿੰਦਗੀ ਸਾਰੀ ਗਰੀਬੀ 'ਚ ਕੱਟ ਲਈ, ਜੇ ਤੁਸੀਂ ਆਪਣੇ ਬੱਚਿਆਂ ਦਾ ਭਵਿੱਖ ਸੁਧਾਰਨਾ ਚਾਹੁੰਦੇ ਹੋ ਤਾਂ ਤੁਸੀਂ ਆਪਣਾ ਮਿਹਨਤ ਦਾ ਖਾਓ। ਤਾਂ ਮੈਂ ਇਹਨਾਂ ਲੋਕਾਂ ਲਈ ਵੀ ਠੀਕ ਹੈ, ਇਹਨਾਂ ਲੋਕਾਂ ਦਾ ਹੁੰਦਾ ਕਿ ਸਾਡੇ ਕੋਲ ਕੰਮਕਾਰ ਹੈ ਨਹੀਂ ਤਾਂ ਅਸੀਂ ਕਿੱਥੋਂ ਖਾਈਏ, ਸਰਕਾਰ ਸਹੂਲਤਾਂ ਦਿੰਦੀ ਉੱਥੋਂ ਖਾਈਏ, ਚਲੋ ਮੰਨਦੇ ਹਾਂ। ਪਰ ਮੈਂ ਜੇ ਲੋਕ ਸਭਾ ਪਟਿਆਲਾ ਤੋਂ ਜਿੱਤ ਕੇ ਜਾਂਦਾ, ਮੈਂ ਉਹਨਾਂ ਲੇਡੀਜ਼ਾਂ ਨਾਲ ਵੀ ਵਾਅਦਾ ਕਰਦਾ ਕਿ ਮੈਂ ਉਹਨਾਂ ਲਈ ਇੱਕ ਇਹੋ ਜਿਹਾ ਫੰਡ ਲੈ ਕੇ ਆਉਂਗਾ। ਸਰਕਾਰ ਤੋਂ ਲਿਆਉਣਾ ਸਿਰਫ ਮੇਰਾ ਮਕਸਦ ਹੈ ਫੰਡ। ਫੰਡ ਜੇ ਮੈਂ ਇੱਥੋਂ ਲੈ ਕੇ ਆਉਂਗਾ ਲੜ ਕੇ, ਕਿ ਉਹ ਗਰੀਬ ਔਰਤਾਂ ਦੇ ਘਰਾਂ ਦੇ ਵਿੱਚ ਇਹੋ ਜਿਹੇ ਉਹਨਾਂ ਨੂੰ ਰੁਜ਼ਗਾਰ ਖੋਲ੍ਹ ਕੇ ਦਾਂਗੇ ਕਿ ਉਹ ਘਰ ਬੈਠੇ ਕੰਮ ਕਰਨ ਤੇ ਆਪਣਾ ਘਰ-ਬਾਰ ਵੀ ਦੇਖਣ ਤੇ ਕੰਮ ਵੀ ਕਰਨ ਤੇ 10 ਤੋਂ 15 ਹਜ਼ਾਰ ਰੁਪਈਆ ਮਹੀਨਾ ਉਹ ਘਰੇ ਬੈਠ ਕੇ ਕਮਾਉਣ ਤੇ ਉਹਨਾਂ ਨੂੰ ਇਹ ਫਰੀ ਦੀਆਂ ਲਾਲਚਾਂ 'ਚ ਆਉਣਾ ਹੀ ਨਹੀਂ ਪਏਗਾ।
ਨੰਨੇ, ਤੁਹਾਡੀ ਪਾਰਟੀ ਕਿੰਨੀਆਂ ਸੀਟਾਂ ਤੋਂ ਚੋਣ ਲੜ ਰਹੀ ਹੈਗੀ ਹੈ?
ਸਾਡੀ ਪਾਰਟੀ ਜਿਹੜੀ ਹੈ ਬੇਗਮਪੁਰਾ ਫਰੰਟ ਪਾਰਟੀ ਹੈ, ਪੂਰੇ ਪੰਜਾਬ ਦੇ ਵਿੱਚ 13 ਦੀਆਂ 13 ਸੀਟਾਂ ਤੋਂ ਚੁਣਾਵ ਲੜ ਰਹੀ ਹੈ। ਤਾਂ ਮੈਂ ਉਹ ਵਾਅਦਾ ਨਹੀਂ ਕਰਦਾਗਾ, ਉਹ ਹੱਲਾਸ਼ੇਰੀ ਨਹੀਂ ਦਿੰਦਾਗਾ ਕਿ ਅਸੀਂ 13-0 ਜਾਂ 0-13, ਅਸੀਂ 5 ਸੀਟਾਂ ਜਿਹੜੀਆਂ ਪੰਜਾਬ ਦੇ ਵਿੱਚ ਜਿੱਤ ਰਹੇ ਹਾਂ ਜੀ।
ਤੇ ਫਿਰ ਕਿਹੜੀ ਪਾਰਟੀ ਨੂੰ ਸਮਰਥਨ ਕਰੋਗੇ ਬਾਅਦ ਚ ਫਿਰ, ਕਿਉਂਕਿ ਇਕੱਲੇ ਤੋਂ ਤਾਂ ਤੁਹਾਡੇ ਤੋਂ ਬਣਨਾ ਨਹੀਂਗਾ?
ਦੇਖੋ, ਅਸੀਂ ਸਿਰਫ ਜਦੋਂ 5 ਸੀਟਾਂ ਜਿੱਤ ਜਾਂਦੇ ਹਾਂ ਤਾਂ ਅਸੀਂ ਸਿਰਫ ਉਸ ਪਾਰਟੀ ਨੂੰ ਸਮਰਥਨ ਕਰਾਂਗੇ ਜਿਹੜੀ ਪਾਰਟੀ ਸਾਡੇ ਮੁੱਦਿਆਂ ਦੇ ਨਾਲ ਸਹਿਮਤ ਹੋਏਗੀ। ਅਸੀਂ ਪਾਰਟੀ ਦੇ ਵਿੱਚ ਸ਼ਾਮਿਲ ਨਹੀਂ ਹੋਵਾਂਗੇ, ਸਿਰਫ ਉਹਨਾਂ ਨੂੰ ਸਮਰਥਨ ਦਾਂਗੇ ਆਪਣਾ ਤੇ ਉਹੀ ਪਾਰਟੀ ਨੂੰ ਦਾਂਗੇ ਤੇ ਜਿਹੜੀ ਸਾਡੇ ਮੁੱਦਿਆਂ ਦੇ ਨਾਲ ਸਹਿਮਤ ਹੋਏਗੀ।
ਨੰਨੇ, ਪਾਰਟੀ ਇੱਥੇ ਪਟਿਆਲਾ ਦੇ ਵਿੱਚ ਟੱਕਰ ਕਿਹਦੇ ਨਾਲ ਸਮਝਦੇ ਹੋ? ਵੱਡੇ ਦਿੱਗਜ ਨੇ, ਚਾਹੇ ਉਹ ਐਨ.ਕੇ. ਸ਼ਰਮਾ ਹੋਣ, ਚਾਹੇ ਮਹਾਰਾਣੀ ਪ੍ਰਨੀਤ ਕੌਰ ਹੋਵੇ, ਤਾਂ ਦੂਸਰੇ ਪਾਸੇ ਧਰਮਵੀਰ ਗਾਂਧੀ ਦਾ ਵੀ ਜਿਹੜਾ ਬੋਲਬਾਲਾ ਬਹੁਤ ਜ਼ਿਆਦਾ ਹੈ।
ਸਭ ਤੋਂ ਪਹਿਲਾਂ ਤੁਸੀਂ ਲਾ ਲਓ ਬੀਜੇਪੀ। ਬੀਜੇਪੀ ਬਿਲਕੁਲ ਖਤਮ ਹੋ ਚੁੱਕੀ ਹੈ। ਮਹਾਰਾਣੀ ਸਾਹਿਬਾ ਪਹਿਲਾਂ ਕਾਂਗਰਸ 'ਚ 20 ਸਾਲ ਰਾਜ ਭੋਗ ਕੇ ਆਏ ਨੇ, ਹੁਣ ਬੀਜੇਪੀ 'ਚ। ਇਹ ਆਪਣੇ ਸਿਆਸੀ, ਆਪਣੇ ਘਰੇਲੂ ਫਾਇਦਿਆਂ ਲਈ ਚੋਣ ਲੜਦੇ ਨੇ, ਇਹ ਜਨਤਾ ਬਾਰੇ ਬਿਲਕੁਲ ਨਹੀਂ ਸੋਚਦੇਗੇ। ਜੇ ਸੋਚਿਆ ਹੁੰਦਾ ਤਾਂ ਅੱਜ ਇਹ ਪਾਰਟੀਆਂ ਨਾ ਬਦਲਦੇ ਤੇ ਨਾ ਇਹਨਾਂ ਨੇ 20 ਸਾਲਾਂ 'ਚ ਕੁਝ ਕੀਤਾ ਹੈ। ਇਹ ਸੀਟ ਇਹਨਾਂ ਦੀ ਤਾਂ ਗਈ ਗਈ ਹੈ। ਅਕਾਲੀ ਦਲ ਦਾ ਕੋਈ ਕਿਰਦਾਰ ਨਹੀਂ ਹੈ ਪਟਿਆਲੇ ਦੇ ਵਿੱਚ ਹੁਣ ਰਿਹਾ, ਇਹ ਵੀ ਖਤਮ ਹੋ ਚੁੱਕੀ ਹੈ। ਤੇ ਬਾਕੀ ਰਹਿ ਗਏ ਗਾਂਧੀ ਜੀ। ਗਾਂਧੀ ਜੀ ਦਾ ਵੀ ਤੁਸੀਂ ਦੇਖ ਲਿਆ, ਪਹਿਲਾਂ ਆਪ ਚੋਂ ਲੜ ਲਏ, ਉਹਨਾਂ ਨੇ ਕੀ ਕੀਤਾ? 5 ਸਾਲ ਰਹੇ ਨੇ ਐਮਪੀ, ਕੀ ਕੀਤਾ? ਕੁਝ ਨਹੀਂ ਕੀਤਾ। ਫਿਰ ਉਹ ਆਜ਼ਾਦ ਲੜ ਲਏ, ਲੋਕਾਂ ਨੇ ਨਕਾਰਤਾ। ਜੇ ਉਹਨਾਂ ਨੇ ਕੁਝ ਕੀਤਾ ਹੁੰਦਾ ਤਾਂ ਲੋਕ ਉਹਨਾਂ ਨੂੰ ਨਕਾਰਦੇ ਨਾ। ਹੁਣ ਉਹ ਉਹਨਾਂ ਨੇ ਕਾਂਗਰਸ 'ਚ ਛਾਲ ਮਾਰ ਲਈ। ਤਾਂ ਕਹਿਣ ਦਾ ਸਿੱਧਾ ਸਿੱਧਾ ਮਕਸਦ ਇਹੀ ਹੈ ਕਿ ਇਹ ਆਪਣੇ ਨਿੱਜੀ ਫਾਇਦੇ ਲਈ ਇੱਧਰ ਉੱਧਰ ਛਾਲਾਂ ਮਾਰਦੇ ਨੇ, ਚੋਣ ਲੜਦੇ ਨੇ। ਜਨਤਾ ਸਮਝਦਾਰ ਹੋ ਗਈ ਹੈ, ਜਨਤਾ ਨੇ ਮਨ ਬਣਾ ਲਿਆ ਕਿ ਹੁਣ ਜੇ ਮੌਕਾ ਦੇਣਾ ਹੈ, ਇੱਕ ਆਮ ਬੰਦੇ ਨੂੰ ਦੇਣਾ ਹੈ, ਉਹ ਨੰਨੇ ਨੂੰ ਦੇਣਾ ਹੈ। ਇਸੇ ਕਰਕੇ ਨੰਨਾ ਪਟਿਆਲਾ ਲੋਕ ਸਭਾ ਤੋਂ ਆਪਣਾ ਛਾਇਆ ਹੋਇਆ ਹੈ ਔਰ ਜਿੱਤ ਸਾਡੀ ਪੱਕੀ ਹੈ।
ਨੰਨੇ, ਡਾਕਟਰ ਬਲਵੀਰ ਨੇ ਜਿਹੜੇ ਉਹ ਮੌਜੂਦਾ ਮੰਤਰੀ ਵੀ ਰਹੇ ਨੇ, ਸਰਕਾਰ ਦੇ ਵਿੱਚ ਨੇ, ਲੱਗਦਾ ਨਹੀਂ ਕਿਤੇ ਯਾਰ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਉਹ 600 ਯੂਨਿਟ ਬਿਜਲੀ ਫ੍ਰੀ ਦੇ ਰਹੀ ਹੈ, ਵੱਡੇ ਵਾਅਦੇ ਕੀਤੇ ਹੋਏ ਆ, 1000 ਰੁਪਏ ਵੀ ਕਹਿੰਦੇ ਔਰਤਾਂ ਨੂੰ ਆਉਣ ਵਾਲੇ ਸਮੇਂ 'ਚ ਦੇਵਾਂਗੇ, ਕਿਸ ਤਰ੍ਹਾਂ ਨੰਨਾ ਕਿਵੇਂ ਕਰ ਪਾਊਗਾ ਇਹ?
ਮੈਂ ਤੁਹਾਨੂੰ ਇਹ ਕਹਿਣਾ ਭਾਜੀ, ਡਾਕਟਰ ਬਲਬੀਰ ਸਿੰਘ ਪਹਿਲਾਂ ਇੱਥੋਂ ਵਿਧਾਨ ਸਭਾ ਦਾ ਪਟਿਆਲੇ ਤੋਂ ਚੁਣਾਵ ਜਿੱਤੇ ਨੇ। ਜੇ ਉਹ ਸੇਵਾ ਕਰਨਾ ਚਾਹੁੰਦੇ, ਉਹ ਮਿਨਿਸਟਰ ਵੀ ਉਹਨਾਂ ਨੂੰ ਬਣਾਇਆ ਗਿਆ ਹੈ। ਇੱਕ ਮਿਨਿਸਟਰ ਬਹੁਤ ਵੱਡੀ ਪਾਵਰ ਹੁੰਦੀ ਹੈ, ਪੂਰੇ ਪੰਜਾਬ ਦੀ ਪਾਵਰ ਹੁੰਦੀ ਹੈ। ਜੇ ਉਹ ਸੇਵਾ ਕਰਨਾ ਚਾਹੁੰਦੇ ਤਾਂ ਪੂਰੇ ਪੰਜਾਬ ਦੀ ਸੇਵਾ ਉਦੋਂ ਕਰਦੇ ਮਿਨਿਸਟਰ ਰਹਿੰਦੇ। ਹੁਣ ਐਮਪੀ ਦੀ ਚੋਣ ਜਿੱਤ ਕੇ ਕੀ ਉਹ ਇਕੱਲੇ ਪਟਿਆਲੇ ਦੀ ਸੇਵਾ ਕਰਨਗੇ? ਤਾਂ ਲੋਕਾਂ ਨੂੰ ਸਮਝ ਜਾਣਾ ਚਾਹੀਦਾ, ਜਿਸ ਬੰਦੇ ਨੂੰ ਇੰਨੀ ਵੱਡੀ ਪਾਵਰ ਮਿਨਿਸਟਰ ਦੀ ਮਿਲ ਗਈ, ਪੂਰੇ ਪੰਜਾਬ ਦੀ ਪਾਵਰ ਮਿਲ ਗਈ, ਉਹ ਸਾਡੀ ਸੇਵਾ ਨਹੀਂ ਕਰ ਸਕਿਆ, ਉਹ ਹੁਣ ਕਿਆ ਸੇਵਾ ਕਰੇਗਾ? ਇਸ ਕਰਕੇ ਮੈਂ ਲੋਕਾਂ ਨੂੰ ਕਹਿਣਾ ਚਾਹੂੰਗਾ, ਵੋਟਰਾਂ ਨੂੰ ਕਹਿਣਾ ਚਾਹੂੰਗਾ, ਜਨਤਾ ਨੂੰ ਕਹਿਣਾ ਚਾਹੂੰਗਾ ਕਿ ਕਿਸੇ ਦੇ ਵੀ ਭੁਲੇਖਿਆਂ 'ਚ ਨਾ ਆਓ। ਇਹ ਵੱਡੀਆਂ ਵੱਡੀਆਂ ਪਾਰਟੀਆਂ ਲੱਖਾਂ ਰੁਪਈਆ ਲਾ ਰਹੀਆਂ ਨੇ। ਜੇ ਅੱਜ ਇਹ ਲੱਖਾਂ ਰੁਪਈਆ ਕਿਸੇ ਰੈਲੀਆਂ ਤੇ, ਬੈਨਰਾਂ ਤੇ, ਪੋਸਟਰਾਂ ਤੇ ਜਾਂ ਆਪਣੀਆਂ ਮੀਟਿੰਗਾਂ ਤੇ ਲਾ ਰਹੀਆਂ ਨੇ, ਤਾਂ ਇਹਨਾਂ ਨੇ ਅਰਬਾਂ ਰੁਪਈਆ ਪਹਿਲਾਂ ਆਪਣਾ ਇਕੱਠਾ ਕਰਨਾ ਹੈ। ਨੰਨਾ 1 ਰੁਪਈਆ ਨਹੀਂ ਖਰਚ ਕਰ ਰਿਹਾ, ਨਾ ਨੰਨਾ ਕਿਸੇ ਨੂੰ ਆਪਣੀ ਰੈਲੀ 'ਚ ਕਹਿੰਦਾ ਕਿ ਤੁਸੀਂ ਮੇਰੀ ਰੈਲੀ 'ਚ ਆਓ ਜਾਂ ਮੈਨੂੰ ਸਪੋਰਟ ਕਰੋ। ਨੰਨਾ ਕਹਿੰਦਾ ਕਿ ਆਪਣੇ ਕੰਮਕਾਰ ਕਰੋ, ਕੰਮ ਨਹੀਂ ਛੱਡਣੇ ਆਪਾਂ ਕਿਸੇ ਨੇ ਵੀ, ਪਹਿਲਾਂ ਆਪਣੇ ਕੰਮ ਕਾਰ ਹੈ। ਨੰਨਾ ਇੱਕ ਦਿਨ ਮੰਗਦਾ 1 ਜੂਨ ਦਾ। 1 ਜੂਨ ਨੂੰ ਸਿਰਫ ਨੰਨੇ ਵਾਸਤੇ ਤੁਸੀਂ ਆਪਣੀ ਇੱਕ ਇੱਕ ਕੀਮਤੀ ਵੋਟ ਨੰਨੇ ਦੇ ਹੱਕ 'ਚ ਭੁਗਤਾਣੀ।
ਨੰਨੇ, ਅਕਸਰ ਹੁੰਦਾ ਹੈ ਕਿ ਜਦੋਂ ਲੋਕ ਵੋਟਾਂ ਦੇ ਵਿੱਚ ਜਾਂਦੇ ਨੇ, ਕੈਂਡੀਡੇਟ ਜਿੱਤ ਜਾਂਦੇ ਨੇ, ਵੱਡੀ ਸਿਕਿਉਰਿਟੀ ਮਿਲ ਜਾਂਦੀ ਹੈ, ਗੱਡੀਆਂ ਮਿਲ ਜਾਂਦੀਆਂ, ਪਰ ਇੱਕ ਪਾਸੇ ਤੁਹਾਡਾ ਚਾਹ ਦਾ ਕੰਮ ਹੈਗਾ, ਤੁਸੀਂ ਕਹਿੰਦੇ ਕਿ ਗੁਜ਼ਾਰਾ ਹੀ ਉਹਦੇ ਨਾਲ ਹੁੰਦਾ ਹੈ ਨਾ, ਛੋਟਾ ਘਰ ਹੈਗਾ, ਪਰ ਤੁਹਾਨੂੰ ਕੀ ਲੱਗਦਾ ਹੈਗਾ ਕਿ ਜਿੱਤਣ ਤੋਂ ਬਾਅਦ ਯਾਰ ਲੋਕਾਂ ਦੇ ਕਿੱਦਾਂ ਤੁਸੀਂ ਵਿਸ਼ਵਾਸ ਕਰ ਪਾਓਗੇ, ਲੋਕਾਂ ਨੂੰ ਕਿਵੇਂ ਮਿਲ ਪਾਓਗੇ ਲੋਕਾਂ ਨੂੰ?
ਦੇਖੋ, ਨੰਨਾ ਇੱਕ ਛੋਟੇ ਜਿਹੇ ਘਰ ਦੇ ਵਿੱਚ ਰਹਿੰਦਾ ਹੈ। 50 ਗਜ ਦਾ ਸਾਡਾ ਘਰ ਹੈਗਾ ਮੇਰਾ ਤੇ ਚਾਹ ਦੀ ਛੋਟੀ ਜਿਹੀ ਦੁਕਾਨ ਹੈ। ਉਹ ਬੈਂਚ ਦੇ, ਉਹ ਦੁਕਾਨ ਵੀ ਨਹੀਂ ਹੈ ਜੀ, ਮੈਂ ਤੁਹਾਨੂੰ ਹੁਣ ਕਲੀਅਰ ਕਰਾਂ, ਦੁਕਾਨ ਵੀ ਨਹੀਂ ਹੈ। ਇੱਕ ਬੈਂਚ ਦੇ ਉੱਤੇ, ਟੇਬਲ ਦੇ ਉੱਤੇ, ਕਾਊਂਟਰ ਦੇ ਉੱਤੇ ਅਸੀਂ ਚਾਹ ਦਾ ਸਮਾਨ ਰੱਖਿਆ ਹੋਇਆ, ਉਹ ਬਣਾਉਂਦੇ ਹਾਂ। ਉਹ 2 ਵਜੇ, ਸਵੇਰੇ 8 ਵਜੇ ਤੋਂ ਲੈ ਕੇ 2 ਵਜੇ ਤੱਕ ਕੰਮ ਚੱਲਦਾ ਹੈ। ਜੇ ਨੰਨਾ ਜਿੱਤ ਵੀ ਜਾਂਦਾ ਹੈ, ਲੋਕ ਸਭਾ ਦੇ ਵਿੱਚ ਪਹੁੰਚ ਜਾਂਦਾ ਹੈ, ਨੰਨੇ ਦੀ ਉਹੀ ਦੁਕਾਨ ਚੱਲੇਗੀ, ਨੰਨਾ ਉੱਥੇ ਹੀ ਕੰਮ ਕਰੂਗਾ। ਹਾਂ, ਪਹਿਲਾਂ ਜਨਤਾ ਦੇ ਨਾਲ ਰਹੂਗਾ, ਉਸ ਤੋਂ ਬਾਅਦ ਬਚਦਾ ਟਾਈਮ ਜਦੋਂ ਨੰਨਾ ਫ੍ਰੀ ਹੋਇਆ, ਉਹ ਫ੍ਰੀ ਟਾਈਮ ਨੰਨਾ ਆਪਣੀ ਦੁਕਾਨ ਤੇ ਜਾਏਗਾ, ਕਿਉਂਕਿ ਮੇਰੀ ਸਪੋਰਟ ਵਾਸਤੇ ਮੇਰੀ ਵਾਈਫ ਹੈਗੀ ਹੈ, ਉਹ ਮੇਰੀ ਪੂਰੀ ਸਪੋਰਟ ਕਰਦੀ ਹੈ, ਤਾਂ ਦੁਕਾਨ ਉਹ ਸਾਂਭਦੀ ਹੈ। ਹੁਣ ਜਿਵੇਂ ਅੱਜ ਵੀ ਮੈਂ ਆਇਆ ਹੋਇਆ, ਥੋੜ੍ਹਾ ਜਲਦੀ ਆ ਗਿਆ ਸੀ ਕੰਮ ਤੋਂ, ਪਿੱਛੋਂ ਕਰ ਰਹੇ ਨੇ, ਤੇ 50 ਗਜ਼ ਦਾ ਨੰਨੇ ਦਾ ਮਕਾਨ ਹੈ। ਨੰਨੇ ਦੇ ਮਕਾਨ 'ਚ ਆਉਣਾ ਕੋਈ ਔਖੀ ਗੱਲ ਨਹੀਂ ਹੈ। ਗੇਟ ਖੋਲ੍ਹੋ, ਸਿੱਧਾ ਅੰਦਰ, ਕੋਈ ਸਿਕਿਉਰਿਟੀ ਤੋਂ ਪੁੱਛਣ ਦੀ ਲੋੜ ਨਹੀਂ। ਕੋਈ ਇਹ ਵੱਡੇ ਮਹਿਲ ਨਹੀਂ ਹੈ, ਕੋਈ ਵੱਡੀਆਂ ਵੱਡੀਆਂ ਕੋਠੀਆਂ ਨਹੀਂ ਹੈ ਕਿ ਹਾਂਜੀ ਗੇਟ ਕਿਵੇਂ ਖੁੱਲੂਗਾ, ਸਿਕਿਉਰਿਟੀ ਰੋਕੂਗੀ, ਕੋਈ ਤੁਹਾਨੂੰ ਰੋਕੇਗਾ ਨਹੀਂ। ਜੇ ਕੋਈ ਨਹੀਂ ਆ ਸਕੇਗਾ, ਉਹ ਸਾਨੂੰ ਫੋਨ ਕਰੇ, ਅਸੀਂ 24 ਘੰਟਿਆਂ ਦੇ ਵਿੱਚ ਵਿੱਚ ਖੁਦ ਜਾ ਕੇ ਆਪਣੀ ਜਨਤਾ ਤੇ ਆਪਣੇ ਵੋਟਰਾਂ ਤੇ ਸਪੋਰਟਰਾਂ ਨੂੰ ਮਿਲਾਂਗੇ।
ਤੁਹਾਡੇ ਵੱਲੋਂ ਵੀ ਰੈਲੀ ਕੱਢੀ ਜਾਏਗੀ, ਨੀਟੂ ਸ਼ਟਰ ਵਾਲੇ ਆਣਗੇ ਤੁਹਾਡੇ ਪ੍ਰਚਾਰ ਦੇ ਲਈ, ਲੋਕਾਂ ਨੂੰ ਮਿਲਣਗੇ? ਅੱਛਾ, ਭਾਬੀ ਚੁੰਮੇ ਵਾਲੀ ਹੈ ਜਿਹੜੀ, ਉਹ ਵੀ ਤੁਹਾਡੇ ਨਾਲ ਉਹ?
ਨਹੀਂ ਭਾਜੀ, ਭਾਬੀ ਚੁੰਮੇ ਵਾਲੀ ਹੈ ਜਿਹੜੀ, ਉਹ ਹੁਣ ਸਾਡੀ ਪਾਰਟੀ ਵਿੱਚ ਨਹੀਂ ਰਹੇ, ਕਿਉਂਕਿ ਉਹਨਾਂ ਨੇ ਬੜਾ ਵੱਡਾ ਸਾਡੇ ਨਾਲ ਧੋਖਾ ਕੀਤਾ ਹੈ। ਉਹਨਾਂ ਨੂੰ ਅਸੀਂ ਲੁਧਿਆਣੇ ਤੋਂ ਚੁਣਾਵ ਲੜਾਇਆ ਸੀਗਾ, ਪਰ ਉਹ ਰਵਨੀਤ ਬਿੱਟੂ ਜੀ ਦੇ ਹੱਕ ਵਿੱਚ ਪੈਸੇ ਪੂਹੇ ਲੈ ਕੇ ਬੈਠ ਗਿਆ, ਸਾਡਾ ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਤੇ ਦੂਜਾ, ਅਸੀਂ 9 ਤਰੀਕ ਨੂੰ ਕਾਗਜ਼ ਭਰਨ ਜਾ ਰਹੇ ਹਾਂ, ਤਾਂ ਸਾਡੇ ਜਿਹੜੇ ਪਾਰਟੀ ਦੇ ਪ੍ਰਧਾਨ ਨੀਟੂ ਸ਼ਟਰਾਂ ਵਾਲੇ ਜੀ ਆ, ਉਹ ਵੀ ਇੱਥੇ ਪਹੁੰਚ ਰਹੇ ਨੇ।
ਤੇ ਨੀਟੂ ਸ਼ਟਰ ਵਾਲੇ ਵੀ ਪ੍ਰਚਾਰ ਕਰਨਗੇ ਫਿਰ?
ਬਿਲਕੁਲ, ਬਿਲਕੁਲ।
ਲੱਗਦਾ ਬਗੈਰ ਪੈਸਿਆਂ ਤੋਂ ਪ੍ਰਚਾਰ ਹੋ ਸਕਦਾ? ਕੋਈ ਫਲੈਕਸ ਨਹੀਂ ਲਾ ਰਹੇ ਤੁਸੀਂ ਲੋਕਾਂ ਦੇ ਨਾਲ?
ਜੀ, ਅਸੀਂ ਬਿਲਕੁਲ ਨਹੀਂ ਲਾ ਰਹੇ। ਅਸੀਂ ਪੈਸਾ ਬਰਬਾਦ ਨਾ ਜਨਤਾ ਦਾ ਕਰਨਾ, ਨਾ ਆਪਣਾ ਕਰਨਾ ਹੈ। ਅਸੀਂ ਤਾਂ ਜਨਤਾ ਨੂੰ ਇਹ ਕਹਾਂਗੇ ਕਿ ਤੁਸੀਂ ਸਾਨੂੰ ਸਿਰਫ ਸਪੋਰਟ ਕਰੋ, ਤੁਸੀਂ ਇਹ ਬੈਨਰਾਂ ਨੂੰ, ਇਹ ਪ੍ਰਚਾਰ ਨੂੰ ਇਹ ਨਾ ਦੇਖਿਓ। ਮੈਂ ਜਨਤਾ ਨੂੰ ਇੱਕ ਹੋਰ ਅਪੀਲ ਕਰੂੰਗਾ ਕਿ ਲੋਕ ਸਭਾ ਪਟਿਆਲਾ ਦੇ ਵਿੱਚ ਮੈਂ ਜਿੱਥੋਂ ਤੱਕ ਹੋ ਸਕੇਗਾ ਹਰ ਹਲਕੇ 'ਚ ਪਹੁੰਚੂੰਗਾ। ਹਾਂ, ਮੈਂ ਹਰ ਘਰ ਘਰ ਵਿੱਚ, ਹਰ ਦੁਕਾਨ ਤੇ ਜਾ ਆ ਨਹੀਂ ਸਕੂੰਗਾ ਕਿਉਂਕਿ ਮੇਰੇ ਕੋਲ ਟਾਈਮ ਬਹੁਤ ਘੱਟ ਹੈ। ਤਾਂ ਮੇਰੀ ਅਪੀਲ ਇਹੀ ਹੋਊਗੀ ਕਿ ਤੁਸੀਂ ਇਹ ਨਾ ਸੋਚਣਾ ਕਿ ਨੰਨਾ ਸਾਡੇ ਕੋਲ ਨਹੀਂ ਆਇਆ ਤਾਂ ਨੰਨੇ ਨੂੰ ਵੋਟ ਕਿਵੇਂ ਦੇ ਦਈਏ। ਮੇਰੀ ਅਪੀਲ ਹੈ, ਮੈਂ ਤੁਹਾਨੂੰ ਵਾਅਦਾ ਕਰਦਾ ਕਿ ਜੇ ਤੁਸੀਂ ਮੈਨੂੰ ਵੋਟਾਂ ਪਾ ਕੇ ਜਿਤਾ ਦਿੰਦੇ ਹੋ ਤਾਂ ਮੈਂ ਅਗਲੇ ਦਿਨ ਤੋਂ, 4 ਤਰੀਕ ਨੂੰ ਰਿਜ਼ਲਟ ਨੇ, 5 ਤਰੀਕ ਤੋਂ ਹੀ ਮੈਂ ਆਪਣਾ ਦੌਰਾ ਸ਼ੁਰੂ ਕਰ ਦੂੰਗਾ। ਲੋਕਾਂ ਦੇ ਵਿੱਚ ਵਿਚਰਨ ਦਾ, ਹਰ ਘਰ ਦੇ ਵਿੱਚ ਜਾਊਂਗਾ ਲੋਕਾਂ ਦਾ ਧੰਨਵਾਦ ਕਰਨ, ਹਰ ਦੁਕਾਨ ਤੇ ਜਾਊਂਗਾ ਲੋਕਾਂ ਦਾ।
ਨੰਨੇ, ਐ ਤਾਂ ਨਹੀਂ ਹੈਗਾ ਕਿਤੇ ਹੋਰ ਨੋਮੀਨੇਸ਼ਨ ਭਰਨ ਤੋਂ ਪਹਿਲਾਂ ਕਿਸੇ ਦਾ ਫੋਨ ਆ ਜਾਏ ਤੇ ਮੁੜ ਕੇ ਨੰਨਾ ਵੀ 5-4 ਲੱਖ ਲੈ ਕੇ ਬਹਿ ਜੇ?
ਭਾਜੀ, ਮੈਂ ਪਹਿਲਾਂ ਵੀ ਕਹਿ ਚੁੱਕਿਆ, ਨਾ ਨੰਨਾ ਦਬੇਗਾ, ਨਾ ਨੰਨਾ ਹਟੇਗਾ, ਨਾ ਨੰਨਾ ਕਿਸੇ ਲਾਲਚ 'ਚ ਆਏਗਾ। ਨੰਨਾ ਆਖਰੀ ਦਮ ਤੱਕ ਲੜੇਗਾ। ਜਨਤਾ ਨੇ ਨੰਨਾ ਨੂੰ ਲੜਾਇਆ ਹੈ, ਤਾਂ ਨੰਨਾ ਜਨਤਾ ਦੇ ਲਈ ਲੜਦਾ ਰਹੇਗਾ। ਜਨਤਾ ਨੂੰ ਇਹੋ ਜਿਹੀ ਕੋਈ ਮੌਕਾ ਸ਼ਿਕਾਇਤ ਨਹੀਂ ਆਉਣ ਦਾਂਗਾ ਕਿ ਨੰਨਾ ਚੁੱਪ ਕਰਕੇ ਬੈਠ ਗਿਆ ਜਾਂ ਕਿਸੇ ਲਾਲਚ 'ਚ ਆ ਗਿਆ। ਨੰਨਾ ਲੜੇਗਾ, ਦੱਬ ਕੇ ਲੜੇਗਾ। ਆ ਗਿਆ ਨੰਨਾ, ਛਾ ਗਿਆ ਨੰਨਾ।
ਤਾਂ ਬਿਲਕੁਲ ਇਹ ਸਨ ਨੰਨਾ ਸਾਡੇ ਨਾਲ, ਜਿਹੜੇ ਕਿ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਪਟਿਆਲਾ ਸੀਟ ਤੋਂ ਲੜ ਰਹੇ ਨੇ। ਜਜ਼ਬਾ ਬਹੁਤ ਹੈ, ਚਾਹ ਦਾ ਰੇਹੜੀ ਲਗਾਉਂਦੇ ਨੇ ਔਰ ਬਾਈ ਦੇ ਵੱਲੋਂ ਇਹੀ ਗੱਲ ਕਹੀ ਹੈ ਕਿ ਨੀਟੂ ਸ਼ਟਰ ਵਾਲੇ ਦੀ ਜਿਹੜੀ ਪਾਰਟੀ ਨਵੀਂ ਬਣਾਈ ਹੈ, ਉਹਦੇ ਨਾਲ ਕੈਂਡੀਡੇਟ ਆ ਮੈਂ ਪਟਿਆਲੇ ਤੋਂ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਨੋਮੀਨੇਸ਼ਨ ਕਾਗਜ਼ ਨੇ ਜਿਹੜੇ ਉਹ ਵੀ ਭਰੇ ਜਾਣਗੇ। ਔਰ ਬਾਈ ਕਹਿੰਦਾ ਕਿ ਪੈਸੇ ਜ਼ਰੂਰ ਮੇਰੇ ਕੋਲ ਨਹੀਂ ਹੈ, ਮੈਂ ਲੋਕਾਂ ਨੂੰ ਬਾਰ-ਬਾਰ ਇੱਕੋ ਹੀ ਅਪੀਲ ਕਰਨਾ ਚਾਹੁੰਦਾ ਕਿ ਮੈਨੂੰ ਵੋਟਾਂ ਪਾ ਕੇ ਜਿਤਾਓ। ਬਾਕੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੀ ਹੋਊਗਾ ਕਿ ਨੰਨਾ ਜਿਹੜਾ ਹੈਗਾ ਉਹ ਕਿੱਥੇ ਪੈਸੇ ਲੈ ਕੇ ਬੈਠ ਜਾਂਦਾ ਹੈਗਾ ਜਾਂ ਫਿਰ ਵੋਟਾਂ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਖੜੇਗਾ ਔਰ ਜਿੱਤਦਾ ਜਾਂ ਨਹੀਂ ਜਿੱਤਦਾ, ਇਹ ਤਾਂ ਫਿਰ ਆਉਣ ਵਾਲੀ 4 ਤਰੀਕ ਨੂੰ ਹੀ ਪਤਾ ਲੱਗੇਗਾ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ।